ਅਮਰੀਕਾ ਦੀ ਸਮਾਜ ਸੇਵੀ ਸੰਸਥਾ ਯੂਨਾਈਟਿਡ ਸਿੱਖ ਮਿਸ਼ਨ USA ਦੇ ਸਹਿਯੋਗ ਨਾਲ ਜਥੇਦਾਰ ਰਘਬੀਰ ਸਿੰਘ ਖੜੋਦ ਦੀ ਯਾਦ ਵਿੱਚ ਸਰਦਾਰ ਬੂਟਾ ਸਿੰਘ ਖੜੋਦ ਵੱਲੋਂ ਅੱਖਾਂ ਦਾ ਮੁਫਤ ਅਪਰੇਸ਼ਨ ਅਤੇ ਚੈੱਕਅਪ ਕੈਂਪ ਗੁਰਦੁਆਰਾ ਸਿੰਘ ਸਭਾ, ਪਿੰਡ ਕੱਟਾ, ਜ਼ਿਲ੍ਹਾ ਨਵਾਂਸ਼ਹਿਰ ਵਿਖੇ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਸਰਦਾਰ ਬੂਟਾ ਸਿੰਘ ਖੜੋਦ USA ਦੇ ਪਰਿਵਾਰ ਅਤੇ ਇਮਾਨ ਸਿੰਘ ਮਾਨ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਕੈਂਪ ਦੌਰਾਨ ਸੁਪਰ ਆਈ ਕੇਅਰ ਹਸਪਤਾਲ ਦੀ ਟੀਮ ਵੱਲੋਂ 780 ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਮਰੀਜ਼ਾਂ ਨੂੰ ਮੁਫਤ ਦਵਾਈਆਂ ਅਤੇ ਮੁਫਤ ਐਨਕਾਂ ਦਿੱਤੀਆਂ ਗਈਆਂ। ਜ਼ਰੂਰਤਮੰਦ ਦੇ ਲੈਂਜ਼ ਪਾਉਣ ਲਈ ਪਰਚੀਆਂ ਦਿੱਤੀਆਂ ਗਈਆਂ, ਜਿਨ੍ਹਾਂ ਦੇ ਆਪਰੇਸ਼ਨ ਕਰਾਏ ਜਾਣਗੇ।
ਮੈਂ ਡਾਕਟਰ ਚਰਨਜੀਤ ਸਿੰਘ, ਅਰੋੜਾ ਹਸਪੀਟਲ ਜਲੰਧਰ ਤੋਂ ਆਈ ਸਰਜਨ।
ਠੀਕ ਹੈ ਜੀ। ਤੇ ਕਿੰਨੇ ਕੁ ਪੇਸ਼ੈਂਟ ਚੈੱਕ ਹੋ ਗਏ ਜੀ ਹੁਣ ਤੱਕ?
ਹੁਣ ਤੱਕ ਕੋਈ 100 ਦੇ ਪੇਸ਼ੈਂਟ ਚੈੱਕਅਪ ਹੋ ਗਿਆ ਹੈਗਾ।
ਅੱਛਾ ਜੀ।
ਕਿੰਨੇ ਕੁ ਉਹਦੇ ਵਿੱਚੋਂ ਆਪਰੇਸ਼ਨ ਵਾਲੇ ਜੀ?
ਉਹਨਾਂ ਵਿੱਚੋਂ 10 ਕੁ ਕੇਸ ਆਪਰੇਸ਼ਨ ਵਾਲੇ ਨਿਕਲ ਗਏ ਆ ਜੀ।
ਜ਼ਿਆਦਾ ਅੱਖਾਂ ਦੀਆਂ ਬਿਮਾਰੀਆਂ ਕਿੱਦਾਂ ਦੀਆਂ ਪਾਈਆਂ ਜਾ ਰਹੀਆਂ ਜੀ?
ਜ਼ਿਆਦਾ ਇੱਥੇ ਇਸ ਵੇਲੇ ਚਿੱਟੇ ਮੋਤੀ ਦੀ ਸ਼ਿਕਾਇਤ ਜ਼ਿਆਦਾ ਲੋਕਾਂ ਨੂੰ।
ਅੱਛਾ ਜੀ, ਉਹਦਾ ਕਾਰਨ ਕੀ ਹੈ ਜੀ?
ਚਿੱਟੇ ਮੋਤੀ ਏਜ ਫੈਕਟਰ ਆ ਜਾਂਦਾ ਜੀ, ਉਹ ਉਮਰ ਦੇ ਹਿਸਾਬ ਦੇ ਨਾਲ ਚੇਂਜ ਹੋ ਜਾਂਦੀ ਹੈ ਬੋਡੀ 'ਚ, ਉਸ ਹਿਸਾਬ ਨਾਲ ਲੈਂਸ ਜਿਹੜਾ ਕੁਦਰਤੀ ਬਣਾਇਆ ਹੁੰਦਾ ਉਹ ਚਿੱਟਾ ਹੋ ਜਾਂਦਾ ਹੈ।
ਇਹਦੀ ਪ੍ਰੋਟੈਕਸ਼ਨ ਲਈ ਕੀ ਸੁਝਾਅ ਦਿਓ?
ਪ੍ਰੋਟੈਕਸ਼ਨ ਲਈ ਆਪਾਂ ਨੂੰ ਸਮੇਂ-ਸਮੇਂ ਤੇ ਚੈੱਕਅਪ ਕਰਾਉਣਾ ਚਾਹੀਦਾ ਤੇ ਮੋਤੀ ਨੂੰ ਬਹੁਤਾ ਜ਼ਿਆਦਾ ਪੱਕਣ ਨਹੀਂ ਦੇਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਕਾਲਾ ਮੋਤੀ ਹੋ ਕੇ ਨਜ਼ਰ ਨਾ ਜਾਵੇ, ਔਰ ਬਿਲਕੁਲ ਠੀਕ ਟਾਈਮ ਤੇ ਅੱਖਾਂ ਦਾ ਆਪਰੇਸ਼ਨ ਕਰਕੇ ਲੈਂਸ ਪਵਾ ਲੈਣਾ ਚਾਹੀਦਾ।
ਉਹਨਾਂ ਦੇ ਵੀਜ਼ੇ ਬੰਦ ਕਰਤੇ ਸੀ। ਉਸ ਗੱਲ ਦਾ ਅਸਰ ਕੀ ਹੋਣਾ ਹੈ? ਆ ਸਾਡੇ ਇਹੋ ਜਿਹੇ ਬੱਚੇ, ਇੰਨੇ ਹੋਣਹਾਰ ਬੱਚੇ ਜਿਹੜੇ ਕੈਨੇਡਾ ਦਾ ਜਿਨ੍ਹਾਂ ਕੋਲੇ ਪਾਸਪੋਰਟ ਹੈ, ਉਹ ਪੰਜਾਬ ਨਹੀਂ ਆ ਸਕਦੇ। ਤੁਹਾਡਾ ਚੀਫ ਮਿਨਿਸਟਰ ਜਿਹੜਾ ਆਪਣੇ ਆਪ ਨੂੰ 3 ਕਰੋੜ ਦਾ ਨੁਮਾਇੰਦਾ ਕਹਿੰਦਾ ਹੈ, ਉਹਨੇ ਇੱਕ ਵਾਰੀ ਹਾਂ ਦਾ ਨਾਅਰਾ ਨਹੀਂ ਮਾਰਿਆ ਹਿੰਦੁਸਤਾਨ ਦੀ ਹਕੂਮਤ ਦੇ ਖਿਲਾਫ ਵੀ ਸਾਡੇ ਬੱਚਿਆਂ ਨੂੰ ਆਉਣ ਤੋਂ ਨਾ ਰੋਕਿਆ ਜਾਵੇ। ਸੋ ਆਪਣਾ ਇੱਕ ਫਰਜ਼ ਹੈ, ਜਿਹੜੇ ਸਾਡੇ ਉੱਥੇ ਭੈਣ ਭਰਾ ਬੱਚੇ ਸਾਡੇ ਲਈ ਤੜਫਦੇ ਨੇ, ਅਸੀਂ ਉਹਨਾਂ ਲੋਕਾਂ ਨੂੰ ਹਕੂਮਤ ਦਈਏ ਜਿਹੜੇ ਸਾਡੇ ਬੱਚਿਆਂ ਨੂੰ ਇੱਥੇ ਆਉਣ ਤੋਂ ਨਾ ਰੋਕਣ। ਅਸੀਂ ਇਹ ਹਕੂਮਤ ਆਪਣਿਆਂ ਨੂੰ ਦਈਏ, ਉਹਨਾਂ ਧਿਰਾਂ ਨੂੰ ਦਈਏ ਜਿਹੜੇ ਪੰਜਾਬ ਪ੍ਰਸਤ ਨੇ ਔਰ ਪੰਥ ਪ੍ਰਸਤ ਨੇ। ਉਹਨਾਂ ਨੂੰ ਨਾ ਦਈਏ ਜਿਹੜੇ ਦਿੱਲੀ ਦੇ ਸੂਬੇਦਾਰ ਨੇ, ਦਿੱਲੀ ਦੇ ਹੁਕਮਾਂ ਤੇ ਚੱਲਦੇ ਨੇ। ਸਾਨੂੰ ਅੱਜ ਬਾਬਾ ਦੀਪ ਸਿੰਘ ਵਾਲੀ ਲਕੀਰ ਮਾਰਨੀ ਪੈਣੀ ਹੈ ਭਈ ਸਾਡਾ ਕੌਣ ਹੈ ਤੇ ਬੇਗਾਨਾ ਕੌਣ ਹੈ। ਸਾਨੂੰ ਇਹ ਲੀਕ ਮਾਰਨੀ ਪਏਗੀ ਭਈ ਪੰਜਾਬ ਪ੍ਰਸਤ ਕੌਣ ਹੈ, ਪੰਥ ਪ੍ਰਸਤ ਕੌਣ ਹੈ ਤੇ ਦਿੱਲੀ ਦਾ ਦਲਾਲ ਕੌਣ ਹੈ। ਇਹ ਸਾਡਾ ਫਰਜ਼ ਹੈ ਉਹਨਾਂ ਬੱਚਿਆਂ ਲਈ, ਉਹਨਾਂ ਭੈਣ ਭਰਾਵਾਂ ਲਈ, ਔਰ ਆਪਣੇ ਪੰਜਾਬ ਵਾਸਤੇ ਆਪਾਂ ਪਿੰਡ 'ਚ ਚੱਕਰ ਮਾਰੀਏ, ਕਿੰਨੇ ਘਰਾਂ ਨੂੰ ਤਾਲਾ ਲੱਗਿਆ ਹੈ। ਜੇ ਉਹ ਨਹੀਂ ਆਉਣਗੇ, ਤਾਲੇ ਪੱਕੇ ਹੋ ਜਾਣਗੇ। ਸੋ ਮੇਰੀ ਆਪ ਸਭ ਦੇ ਚਰਨਾਂ 'ਚ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਆਪਣੀਆਂ ਨਸਲਾਂ ਵਾਸਤੇ ਉਹਨਾਂ ਨੂੰ ਹਕੂਮਤ ਦਈਏ ਜਿਹੜੇ ਸਾਡੇ ਹੋਣ। ਇੰਨੀਆਂ ਕੁ ਸ਼ਬਦਾਂ ਨਾਲ ਮੈਂ ਆਪ ਸਭ ਤੋਂ ਖਿਮਾ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਇੱਕ ਧਿਰ ਹੈਗੀ ਹੈ ਜਿਹੜੀ ਨਿਰੋਲ ਤੁਹਾਡਾ ਫਿਕਰ ਕਰਦੀ ਹੈ, ਚਾਹੇ ਤੁਹਾਡੀਆਂ ਅੱਖਾਂ ਖਰਾਬ ਹੋਣ ਤਾਂ ਉਹਨਾਂ ਨੂੰ ਫਿਕਰ ਹੈਗਾ, ਤੇ ਜੇ ਤੁਹਾਡੇ ਉੱਤੇ ਜਾਨਲੇਵਾ ਹਮਲੇ ਹੋਣ, ਤੁਹਾਡੇ ਧਰਮ ਤੇ ਹਮਲੇ ਹੋਣ ਤਾਂ ਉਹਨੂੰ ਫਿਕਰ ਹੈਗਾ। ਮੈਨੂੰ ਨਹੀਂ ਪਤਾ ਕਿਹੜੀ ਮਿੱਟੀ ਦਾ ਇਹ ਪਰਿਵਾਰ ਬਣਿਆ ਹੈ। ਉੱਥੇ ਵਸਿਆ, ਖੁਸ਼ੀਆਂ ਪ੍ਰਾਪਤੀਆਂ ਕੀਤੀਆਂ ਹੋਈਆਂ, ਤਾਂ ਵੀ ਗੁਰੂ ਦਾ ਸੇਵਾਦਾਰ ਬਣਿਆ। ਮੈਨੂੰ ਦੱਸ ਦਿਓ, ਇੱਥੇ ਗੁਰਸਿੱਖੀ ਕਿਹੜੇ ਚਿਹਰੇ 'ਚ ਨਹੀਂ ਤੁਹਾਨੂੰ ਦਿਖਦੀ ਇਸ ਪਰਿਵਾਰ 'ਚ? ਸਾਰ ਸਾਹਿਬ, ਇਹ ਸਿੱਖੀ ਖੰਡੇ ਦੇ ਧਾਰ ਨਾਲੋਂ ਤਿੱਖੀ, ਉਹ ਵੀ ਜਾ ਕੇ ਅਮਰੀਕਾ 'ਚ ਵਸਾਉਣੀ, ਉਹ ਸਮਾਜ ਸੇਵਾ ਕਰਨੀ, ਵੰਡ ਛਕਣਾ ਤੇ ਆਪਣੇ ਕੌਮ ਨੂੰ ਮੂਹਰੇ ਰੱਖਣਾ, ਇਹ ਗੁਰੂ ਸਾਹਿਬ ਦੀ ਮਿਹਰ ਹੈ ਜਿਹਦੇ ਆੜ 'ਚ ਆਪਾਂ ਖੜੇ ਆਂ ਤੇ ਇਹ ਧੰਨ ਹੈ। ਤੇ ਅੱਜ ਸਾਡੀ ਅਰਦਾਸ ਹੈ ਕਿ ਜਿੱਥੇ ਸਰ ਬੂਟਾ ਸਿੰਘ, ਸਰ ਰਘਬੀਰ ਸਿੰਘ ਦੇ ਨਾਂ ਤੇ ਇਹ ਪਰਿਵਾਰ ਸਮਾਜ ਸੇਵਾ ਕਰੇ, ਉੱਥੇ ਸਾਡੀ ਅਰਦਾਸ ਹੈ ਕਿ ਮਹਾਰਾਜ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਦਿਨ ਦੁਗਣਾ ਰਾਤ ਚੌਗਣਾ ਵਧੇ, ਇਹਨਾਂ ਦੇ ਬੱਚੇ ਵੀ ਉਸ ਸੇਵਾ 'ਚ ਲੱਗਣ। ਇਹਨਾਂ ਨੂੰ ਮੈਨੂੰ ਪਤਾ, ਇਹਨਾਂ ਦੇ ਘਰ 'ਚ ਰਹਿ ਕੇ ਇਹਨਾਂ ਨੂੰ ਤਾਂ ਘੁੱਟ ਘੁੱਟ ਕੇ ਸਿਰਫ ਗੁਰੂ ਕਾ ਪਿਆਰ ਭਰਿਆ ਹੋਇਆ ਹੈ। ਮਹਾਰਾਜ ਮੁੜ ਕੇ ਆਪਣਾ ਪਿਆਰ ਇਹਨਾਂ ਦੇ ਉੱਤੇ ਬਰਸਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਇਤਿਹਾਸ ਬਾਰੇ ਸਾਨੂੰ ਜਾਣੂ ਕਰਵਾਇਆ। ਮੈਂ ਸਾਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਨੂੰ ਇੱਥੇ ਆਇਆਂ ਦਾ ਜੀ ਆਇਆਂ ਕਹਾਂਗਾ। ਸਾਰੀ ਪਾਰਟੀ ਦਿਨ ਰਾਤ ਦੁੱਗਣੀ ਚੌਗਣੀ ਮਿਹਨਤ ਕਰਕੇ ਇੱਥੇ ਤੱਕ ਸਮਾਜ ਨੂੰ ਮਤਲਬ ਆਪਣੀ ਸੇਧ ਦੇ ਰਹੇ ਆ। ਅਸੀਂ ਇਹਨਾਂ ਦਾ ਚੜ੍ਹਦੀ ਕਲਾ ਵਾਸਤੇ ਮਨੋਕਾਮਨਾ ਅਰਦਾਸਾਂ ਕਰ ਰਹੇ ਹਾਂ ਕਿ ਪਰਮਾਤਮਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਸਫਲਤਾ, ਇਹਨਾਂ ਦੀ ਮਿਹਨਤ ਨੂੰ ਚਾਰ ਚੰਨ ਲਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਥੇਦਾਰ ਸਾਹਿਬ ਰਘਬੀਰ ਸਿੰਘ ਦੇ ਯਾਦਗਾਰੀ ਅੱਖਾਂ ਦੇ ਕੈਂਪ ਤੇ ਉਰੇ ਆਏ ਹਾਂ। ਜਥੇਦਾਰ ਰਘਬੀਰ ਸਿੰਘ ਇੱਕ ਮੁੱਢਲੇ ਪੰਥਕ ਵਿਅਕਤੀ ਸੀ ਜਿਨ੍ਹਾਂ ਨੇ ਮੋਰਚਿਆਂ 'ਚ ਹਿੱਸਾ ਲਿੱਤਾ ਔਰ ਪੰਥ ਦੇ ਪੱਖ 'ਚ ਉਹਨਾਂ ਨੇ ਕਦਮ ਚੱਕੇ, ਗ੍ਰਿਫਤਾਰੀਆਂ ਦਿੱਤੀਆਂ ਤੇ ਇੱਕ ਪੰਥਕ ਜੀਵਨ ਬਤੀਤ ਕੀਤਾ। ਜਿੱਥੇ ਸਰਦਾਰ ਸਾਹਿਬ ਦੀ ਸਿਖਲਾਈ ਸੀ, ਉਹਨਾਂ ਦੇ ਘਰੋਂ ਬੀਬੀ ਜੀ ਦੀ ਸਿਖਲਾਈ ਸੀ, ਦੋਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ ਸੀਗਾ ਅਮਰੀਕਾ 'ਚ ਉਹਨਾਂ ਦੇ ਹੋਣਹਾਰ ਸੁਪੁੱਤਰ ਸਰ ਬੂਟਾ ਸਿੰਘ ਦੇ ਘਰੇ।
ਉਹਨਾਂ ਨੇ ਜਿਹੜਾ ਜੀ ਆਇਆਂ ਸਾਨੂੰ ਕਿਹਾ ਔਰ ਜੋ ਆਪਣੇ ਬੱਚਿਆਂ ਨੂੰ ਉਹਨਾਂ ਨੇ ਸਿਖਲਾਈ ਦਿੱਤੀ ਹੈ, ਮੈਂ ਸਮਝਦਾ ਕਿ ਉਹ ਪੰਜਾਬ ਦੇ ਇੱਕ ਮੁੱਢਲੇ ਪਰਿਵਾਰਾਂ ਚੋਂ ਹੈ ਜਿਨ੍ਹਾਂ ਨੇ ਪੰਥ ਤੇ ਕੌਮ ਦਾ ਬਹੁਤ ਵੱਡਾ ਸੇਵਾ ਕੀਤੀ ਹੈ। ਜਿੱਥੇ ਵੀ ਜਾਂਦੇ ਹੈ, ਅਮਰੀਕਾ 'ਚ, ਇੰਗਲੈਂਡ 'ਚ, ਉਹਨਾਂ ਦੇ ਜਥੇਬੰਦੀ ਜਿਹੜੀ ਤੋਰੀ ਹੋਈ ਹੈ, ਉਹ ਹਰੇਕ ਸਿੱਖ ਦੇ ਹੱਕ ਦੇ ਵਿੱਚ ਬੋਲਦੀ ਹੈ। ਜਿੱਥੇ ਸਰ ਬੂਟਾ ਸਿੰਘ ਦੀ ਗੱਲ ਹੈ, ਇੱਥੇ ਪੜ੍ਹਾਈ ਲੈ ਕੇ ਮੁੱਢਲੀ ਉਹਨਾਂ ਨੇ ਜਾ ਕੇ ਬਾਹਰਲੇ ਦੇਸ਼ਾਂ 'ਚ ਜਾ ਕੇ ਕੰਮ ਕਾਜ ਤੋਰਿਆ, ਬੜੀ ਸਫਲਤਾ ਪਾਈ। ਉੱਥੇ ਉਹਨਾਂ ਦਾ ਪਰਿਵਾਰ, ਜਿਨ੍ਹਾਂ ਵਿੱਚੋਂ ਸਾਡੇ ਭਾਬੀ ਜੀ ਪਰਮਿੰਦਰ ਕੌਰ ਹੈਗੇ ਆ ਔਰ ਸਿਮਰਨੀਤ ਉਹਨਾਂ ਦੀ ਲੜਕੀ ਆਈ ਹੋਈ ਹੈ, ਇਵਨੀਤ ਸਿੰਘ ਉਹਨਾਂ ਦਾ ਲੜਕਾ ਆਇਆ ਹੋਇਆ। ਉਹਨਾਂ ਨੇ ਉੱਥੇ ਕਮਾਈ ਕਰਕੇ, ਜੀਵਨ ਬਤੀਤ ਕਰਕੇ ਅੱਜ ਤੁਸੀਂ ਦੇਖੋ ਗੁਰਸਿੱਖੀ 'ਚ ਪਰਿਵਾਰ ਭਰਪੂਰ, ਭਾਵੇਂ ਨਿਊ ਜਰਸੀ 'ਚ ਰਹਿੰਦਾ ਹੈ, ਉਹਨਾਂ ਦੇ ਵਿੱਚ ਸਿੱਖੀ ਤੇ ਸਿੱਖ ਸੋਚ ਦੇ ਅਧੀਨ, ਪੰਥ ਦੇ ਅਧੀਨ ਇੰਨੀ ਤਗੜੀ ਸੋਚ ਹੈ, ਅੱਜ ਵੀ ਤੁਹਾਨੂੰ ਸਾਬਤ ਸਰੂਪ 'ਚ ਉਹ ਤੁਹਾਨੂੰ ਦਿਖਦੇ ਆ। ਤੇ ਉਹਨਾਂ ਨੇ ਅਮਰੀਕਾ 'ਚ ਵੀ ਹਰੇਕ ਗੁਰੂ ਘਰ 'ਚ, ਹਰੇਕ ਸਿੱਖ ਸਥਾਨ ਦੇ ਵਿੱਚ ਹਿੱਸਾ ਲਿੱਤਾ ਹੈਗਾ। ਸਾਰੇ ਕਿਤੇ ਵੰਡ ਛਕ ਕੇ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ ਹੈਗਾ। ਇਸ ਤੋਂ ਸਫਲ ਚੀਜ਼ ਮੈਂ ਕਿਤੇ ਨਹੀਂ ਸੋਚ ਸਕਦਾ। ਅੱਜ ਆਪਾਂ ਕਹਿੰਦੇ ਆ ਕਿ ਪੰਜਾਬ ਖੋਖਲਾ ਹੋ ਰਿਹਾ, ਖੋਖਲਾ ਜ਼ਰੂਰ ਹੋ ਰਿਹਾ, ਪਰ ਇੱਥੇ ਦੇ ਹੋਣਹਾਰ ਸਪੁੱਤ ਜਾ ਕੇ ਬਾਹਰਲੇ ਦੇਸ਼ਾਂ 'ਚ ਜਦ ਰਿਹਾਇਸ਼ ਕਰ ਰਹੇ ਆ, ਉਹਨਾਂ ਨੇ ਸਿੱਖੀ ਨਹੀਂ ਛੱਡੀ, ਜਿਸ ਦਾ ਇੱਕ ਮੁੱਢਲਾ ਸਬੂਤ ਅੱਜ ਇਹ ਪਰਿਵਾਰ ਹੈ। ਇਸ ਪਰਿਵਾਰ ਨੇ ਪਿੱਛੇ ਆਪਣੇ ਪੰਜਾਬ ਦੇ ਵਿੱਚ ਬੀਤਦੇ ਹੋਏ ਸਾਰੇ ਕਾਰਜਕਾਰੀਆਂ ਦੇ ਉੱਤੇ ਕੈੜੀ ਨਿਗਾਹ ਰੱਖੀ ਹੈ। ਅੱਜ ਤੁਸੀਂ ਦੇਖੋ, ਜਦ ਭਾਰਤ ਦੀ ਸਰਕਾਰ ਨੇ 1984 ਤੋਂ ਬਾਅਦ 40 ਸਾਲ ਹੋ ਗਏ, ਹੁਣ 2024 'ਚ ਆਪਾਂ ਚੋਣ 'ਚ ਜਾ ਰਹੇ ਹਾਂ, ਅੱਜ ਤੱਕ ਕੋਈ ਵੀ ਇਨਸਾਫ ਨਹੀਂ ਦਿੱਤਾ। ਜਿਹੜਾ ਹਮਲਾ ਹੋਇਆ ਹਰਮੰਦਰ ਸਾਹਿਬ ਦੇ ਉੱਤੇ, ਉਹਦੇ ਉੱਤੇ ਜਿਹੜੀਆਂ ਬੀਬੀਆਂ ਬੱਚੇ ਹਜ਼ਾਰਾਂ ਦੇ ਤਾਦਾਦ 'ਚ ਵੱਢੇ ਸੀ, ਮਾਰੇ ਸੀ, ਉਹਦਾ ਕੋਈ ਵੇਰਵਾ ਨਹੀਂ। ਖਾਲੜਾ ਸਾਹਿਬ ਨੇ ਜਿਹੜੀਆਂ ਉਰੇ ਸਾਨੂੰ ਦੱਸੀਆਂ ਸੀ, ਲਾਸ਼ਾਂ ਫੂਕੀਆਂ ਸੀਗੀਆਂ ਪੁਲਿਸ ਨੇ, ਉਹਦਾ ਕੋਈ ਵੇਰਵਾ ਨਹੀਂ। ਸੁਮੇਧ ਸੈਣੀ ਨਹੀਂ ਫੜੇ ਗਏ। ਗੁਰੂ ਗ੍ਰੰਥ ਸਾਹਿਬ ਨੂੰ ਗੰਦੀਆਂ ਨਾਲੀਆਂ 'ਚ ਸੁੱਟ ਕੇ, ਗਾਲ ਕੇ, ਮਾਰ ਕੇ, ਸੁੱਟ ਕੇ ਉੱਥੇ ਕੀਤਾ, ਉਹਦਾ ਕੋਈ ਇਨਸਾਫ ਨਹੀਂ ਆਇਆ ਹੈਗਾ। 328 ਸਰੂਪ ਸਾਡੇ ਚਲੇ ਗਏ, ਉਹਦਾ ਕੋਈ ਇਨਸਾਫ ਨਹੀਂ ਆਇਆ ਹੈਗਾ। ਪਰ ਜਦ ਭਾਰਤ ਨੇ ਇੱਕ ਬਹੁਤ ਗੰਦਾ ਕਦਮ ਲਿੱਤਾ, ਜਿਹਦੇ ਵਿੱਚ ਉੱਥੇ ਉਹਨਾਂ ਨੇ ਆਪਣੇ ਉਹੀ ਪੰਜਾਬ ਪੁਲਿਸ ਦੇ ਬੰਦੇ ਜਿਹੜੇ ਉਰੇ ਪੜ੍ਹ ਕੇ ਗਏ ਆ, ਰਾਅ ਦਾ ਚੀਫ ਬਣਿਆ ਉਹ ਦੁਆਲ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਬਣਾਇਆ, ਇਹਨਾਂ ਨੇ ਸਾਜ਼ਿਸ਼ ਕਰਕੇ ਸਿੱਖਾਂ ਨੂੰ ਬਾਹਰ ਮਾਰਨਾ ਸ਼ੁਰੂ ਕੀਤਾ। ਫਿਰ ਕੀ ਹੋਇਆ? ਕੈਨੇਡਾ ਬੋਲਿਆ, ਕੈਨੇਡਾ ਦਾ ਪ੍ਰਧਾਨ ਮੰਤਰੀ ਬੋਲਿਆ, ਉਹਨੇ ਨੱਥ ਪਾਈ ਤੇ ਹੁਣ ਲੇਲੜੀਆਂ ਕੱਢਦਾ ਮੋਦੀ ਲੀ ਲੀ ਕਰਦਾ, ਕਹਿੰਦਾ ਇਹ ਤਾਂ ਜੀ ਮੈਨੂੰ ਪਤਾ ਨਹੀਂ ਕਿਵੇਂ ਹੋਇਆ, ਪਰ ਪਤਾ ਇਹਨੂੰ ਸਭ ਕੁਝ ਹੈ। ਅਮਰੀਕਾ ਦੇ ਸਾਹਮਣੇ ਗੋਡੇ ਟੇਕਦਾ। ਕਿਉਂ ਟੇਕਦਾ? ਕਿਉਂਕਿ ਉੱਥੇ ਦੇ ਸਿੱਖ ਇੱਕ ਬਹੁਤ ਤਗੜੀ ਤਦਾਦ 'ਚ ਮਨੁੱਖੀ ਅਧਿਕਾਰਾਂ ਦੇ ਹੱਕ 'ਚ ਉੱਥੇ ਇੱਕ ਬਹੁਤ ਵੱਡੀ ਕੰਸਟੀਚੁਐਂਸੀ ਬਣ ਗਏ ਹੈਗੇ ਆ। ਔਰ ਮਨੁੱਖੀ ਅਧਿਕਾਰ ਜਿਹੜੇ ਸਾਡੇ ਨੌਵੇਂ ਪਾਤਸ਼ਾਹ ਨੇ ਉਰੇ ਸਾਨੂੰ ਸਿਖਾਏ ਸੀਗੇ, ਛੇਵੇਂ ਪਾਤਸ਼ਾਹ ਨੇ ਆਪਣੇ ਹੱਕਾਂ ਤੇ ਖੜਨ ਨੂੰ ਸਿਖਾਇਆ ਸੀ, ਉਹੀ ਸੋਚ ਅੱਜ ਸਾਡੇ ਸਿੱਖਾਂ ਦੀ ਕੈਨੇਡਾ, ਇੰਗਲੈਂਡ, ਅਮਰੀਕਾ ਉੱਥੇ ਹੈਗੀ ਹੈ। ਜੇ ਕਿਸਾਨੀ ਮੋਰਚਾ ਸਫਲ ਹੋਇਆ ਤਾਂ ਇੱਕੋ ਇੱਕ ਕਾਰਨ ਹੋਇਆ ਹੈਗਾ, ਕਿਉਂਕਿ ਜਦ ਵੀ ਮੋਦੀ ਨੇ ਵਾਢਾ ਧਰਨ ਦੀ ਸੋਚੀ ਕਿਸਾਨਾਂ ਨੂੰ, ਬਾਹਰ ਦੇ ਮੁਲਕਾਂ ਦੇ ਸਿੱਖਾਂ ਨੇ ਖੜ ਕੇ ਉਹਨਾਂ ਦੇ ਪਿੱਠ ਤੇ ਖੜ ਕੇ ਇਹਨੂੰ ਰੋਕਿਆ ਹੈਗਾ। ਸੋ ਜਿਹੜੀ ਅੱਜ ਸਾਡੀ ਤਾਕਤ ਹੈ ਸਿੱਖੀ ਦੀ, ਅੱਜ ਇਹਨਾਂ ਪਰਿਵਾਰਾਂ ਕਰਕੇ ਹੈਗੇ ਆ ਜਿਨ੍ਹਾਂ ਨੇ ਸਾਡੇ ਕੇਸ ਬਾਹਰਲੇ ਦੇਸ਼ਾਂ 'ਚ, ਪੰਨੂ ਦਾ ਕੇਸ, ਹੋਰਾਂ ਦਾ ਕੇਸ, ਉੱਥੇ ਮਨੁੱਖੀ ਅਧਿਕਾਰਾਂ ਨੂੰ ਪਸੰਦ ਕਰਦੇ ਪਰਿਵਾਰਾਂ ਨੂੰ ਉੱਥੇ ਜਾ ਕੇ ਆਪਣੇ ਰੱਖੇ ਹੈ, ਜਿਸ ਕਰਕੇ ਅੱਜ ਜਿਹੜਾ ਉਰੇ ਸਾਡੇ ਉੱਤੇ ਇੱਕ ਹਿੰਦੂਤਵਾ ਲਾਗੂ ਕੀਤੀ ਜਾ ਰਹੀ ਹੈ, ਜਿਹੜਾ ਸਾਨੂੰ ਧਾਰਮਿਕ ਤੌਰ ਦੇ ਉੱਤੇ ਡਾਕਟਰ ਅੰਬੇਦਕਰ ਆਪ ਕਹਿੰਦੇ ਸੀਗੇ, ਕਹਿੰਦੇ ਕਿ "I am not a Hindu", ਪਰ ਮੈਨੂੰ ਇਹ ਨਹੀਂ ਸਮਝ ਆਈ ਕਿ ਧਾਰਾ 25 ਦੇ ਵਿੱਚ ਸਿੱਖਾਂ ਨੂੰ ਹਿੰਦੂਆਂ ਦਾ ਨਾਂ ਕਿਉਂ ਰੱਖਤਾ ਹੈਗਾ, ਜਦ ਕਿ ਗੁਰੂ ਗ੍ਰੰਥ ਸਾਹਿਬ 'ਚ ਸਪਸ਼ਟ ਅੰਗ 1136 ਦੇ ਉੱਤੇ ਕਹਿੰਦੇ ਆ, "ਨਾ ਹਮ ਹਿੰਦੂ ਨਾ ਮੁਸਲਮਾਨ"। ਅਸੀਂ ਇਹਨਾਂ ਚੋਂ ਹੈ ਨਹੀਂ ਗੇ। ਸਾਡੀ ਮਨੁੱਖਤਾ ਪ੍ਰਤੀ ਸੋਚ ਹੈ। ਅਸੀਂ ਜਾਤ ਪਾਤ, ਧਰਮ, ਇਹ ਸਾਰੇ ਤੋਂ ਵੱਖਰੇ ਹੋ ਕੇ ਅਸੀਂ ਆਪਣਾ ਜੀਵਨ ਬਤੀਤ ਕਰਨਾ ਚਾਹੁੰਦੇ ਹਾਂ ਤੇ ਸਾਡੇ ਧਰਮ ਨੂੰ ਵੱਢ ਵੱਢ, ਮਾਰ ਮਾਰ, ਹੋਂਦ ਚਿੱਲੜ, ਚਿੱਟੀ ਸਿੰਘਪੁਰਾ, ਦਿੱਲੀ, ਬੁਖਾਰੋ, ਸਾਰੇ ਕਿਤੇ ਸਾਨੂੰ ਵੱਢ ਕੇ ਸਾਡਾ ਧਰਮ ਤਬਦੀਲ ਕੀਤਾ ਜਾ ਰਿਹਾ ਹੈਗਾ। ਅੱਜ ਅਸੀਂ ਉਹ ਜਿਹੜੇ ਸਿੱਖੀ ਨੂੰ ਪਸੰਦ ਕਰਦੇ ਆ, ਤੁਸੀਂ ਕਹਿੰਦੇ ਹੋ ਕਿ ਜਿਹੜੇ ਰਾਮ ਨਾਮ ਲੇਵਾ ਹਨ ਉਹ ਕੀ ਕਰਨਗੇ? ਇਹੋ ਜਿਹੇ ਬਹੁਤ ਸਾਰੇ ਰਾਮ ਨਾਮ ਲੇਵਾ ਹਨ ਜਿਹੜੇ ਮਨੁੱਖਤਾ ਨੂੰ ਅੱਜ ਅਪਣਾਉਂਦੇ ਹੈਗੇ ਆ, ਜਾਤ ਪਾਤ ਨੂੰ ਛੱਡ ਗਏ ਹੈਗੇ ਆ। ਅਸੀਂ ਇਸ ਰਾਮ ਨਾਮ ਲੇਵੇ ਦੇ ਵਿੱਚ ਨਹੀਂ ਰਲ ਸਕਦੇ, ਕਿਉਂਕਿ ਇਹ ਸਾਰੇ ਉਹ ਮਨੂ ਸਮ੍ਰਿਤੀ ਦੀ ਸੋਚ ਅਧੀਨ, ਜਾਤ ਪਾਤ ਅਧੀਨ ਜਿਹੜੇ ਰਾਜ ਬਣੇ ਆ, ਅਸੀਂ ਉਹਨਾਂ ਨੂੰ ਠੋਕਰ ਮਾਰੀ ਹੈ। ਆ ਅਨੰਦਪੁਰ ਸਾਹਿਬ ਸਾਡੇ ਤੋਂ ਦੂਰ ਨਹੀਂ, ਸਾਡੇ ਕੈਂਡੀਡੇਟ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਕਿਉਂ ਬਣੇ? ਕਿਉਂਕਿ ਉਹਨਾਂ ਨੇ ਆਪਣੇ ਫੌਜਾਂ ਦੇ ਵਿੱਚ ਉਹ ਹਿੰਦੂ ਰਾਜੇ, ਪਹਾੜੀ ਰਾਜੇ, ਜਿਨ੍ਹਾਂ ਨੇ ਕਿਹਾ ਸੀਗਾ ਕਿ ਅਸੀਂ ਲੰਗਰ 'ਚ ਤੁਹਾਡੀ ਸਾਂਝ ਨਹੀਂ ਕਰ ਸਕਦੇ, ਜਾਤ ਪਾਤ ਦੇ ਅਧੀਨ ਅਸੀਂ ਵੱਖਰਾ ਹੋਵਾਂਗੇ, ਉਹਨਾਂ ਨੇ ਜਾ ਕੇ ਮੁਗਲਾਂ ਨਾਲ ਸਾਂਝ ਕਰਕੇ ਹਮਲਾ ਕੀਤਾ। ਸਰਬੰਸਦਾਨੀ ਨੇ ਆਪਣਾ ਸਰਬੰਸਦਾਨ ਇਸ ਕਰਕੇ ਵੀ ਕੀਤਾ ਕਿ ਜਿਹੜੇ ਸਾਡੇ ਭਗਤ ਰਵਿਦਾਸ, ਗੁਰੂ ਰਵਿਦਾਸ ਮਹਾਰਾਜ ਦੀ ਸੋਚ ਸੀ, ਉਹ ਬੇਗਮਪੁਰੇ ਦੀ ਸੋਚ ਸੀ। ਉਹਨਾਂ ਨੇ ਖਾਲਸਾ ਖੜਾ ਕੀਤਾ। ਖਾਲਸਾ ਰਾਜ ਕਦੀ ਜਾਤ ਪਾਤ ਦੇ ਅਧੀਨ ਨਹੀਂ ਹੋ ਸਕਦਾ ਹੈਗਾ। ਜਿਹੜੇ ਸਾਡੇ ਸਤਿਕਾਰਯੋਗ ਹਿੰਦੂ ਧਰਮ ਦੇ ਭਗਵਾਨ ਰਾਮ ਹਨ, ਉਹ ਇੱਕ ਛਤਰੀ ਸੀਗੇ। ਜਿਹੜਾ ਮਨੂ ਸਮ੍ਰਿਤੀ ਹੈ, ਉਹ ਛਤਰੀਆਂ ਨੂੰ, ਜਿਵੇਂ ਕੁਰੂ ਹੋ ਗਏ ਮਹਾਭਾਰਤ 'ਚ, ਉਹਨਾਂ ਦੇ ਅਧੀਨ ਰਾਜ ਪਾਜ ਬਖਸ਼ਦਾ ਹੈਗਾ। ਪਰ ਗੁਰੂ ਗੋਬਿੰਦ ਸਿੰਘ ਕਹਿੰਦੇ ਇੱਥੇ ਕੋਈ ਜਾਤ ਪਾਤ ਨਹੀਂ, ਜਿਹੜਾ ਰਾਜ ਹੋਣਾ ਖਾਲਸ ਹੋਣਾ, ਖਾਲਸਾ ਰਾਜ ਹੋਣਾ, ਉਹ ਮਨੁੱਖਤਾ ਦੇ ਅਧੀਨ ਰਾਜ ਹੋਣਾ ਹੈਗਾ। ਜਿਸ ਕਰਕੇ ਉਹਨਾਂ ਨੇ ਆਪਣਾ ਸਰਬੰਸ ਵੀ ਕੁਰਬਾਨ ਕੀਤਾ ਇਸ ਰਾਜ ਨੂੰ ਸਥਾਪਿਤ ਕਰਨ ਵਾਸਤੇ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਫਤਿਹਗੜ੍ਹ ਸਾਹਿਬ 'ਚ ਪਹਿਲਾ ਰਾਜ ਸਥਾਪਿਤ ਕੀਤਾ, ਜਿਹਦੇ ਵਿੱਚ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਵਾਹੁਣ ਦਾ ਹੱਕ ਮਿਲਿਆ, ਜ਼ਮੀਨਾਂ ਦਾ ਹੱਕ ਮਿਲਿਆ, ਜਿਹਦੇ ਵਿੱਚ ਅੱਜ ਆਮ ਆਦਮੀ ਪਾਰਟੀ ਕਹਿੰਦੀ ਹੈ ਸਤਿਕਾਰਯੋਗ ਹਿੰਦੂ ਧਰਮ ਦੇ ਸਤਿਕਾਰਯੋਗ ਲక్ష్ਮੀ ਮਾਤਾ ਜੀ ਦੇ ਨੋਟ ਛਾਪਾਂਗੇ। ਸਿੰਘ ਸਭਾ ਲਹਿਰ ਨੇ ਆਪਣੇ ਗੁਰੂ ਘਰ ਆਜ਼ਾਦ ਕਰਦੇ ਹੋਏ ਆਪਣੇ ਉੱਥੇ ਬੁੱਤ ਪੂਜਾ, ਆਹ ਫੋਟੋ ਪੂਜਾ ਸਾਰੀ ਖਤਮ ਕਰਤੀ ਸੀ। ਹੁਣ ਇਹ ਸਾਡੇ ਉੱਤੇ ਇਹ ਰਾਜ ਲਾਗੂ ਕਰਨਾ ਚਾਹੁੰਦੇ ਆ, ਜਿਹਦੇ ਵਿੱਚ ਅਸੀਂ ਸਤਿਕਾਰਯੋਗ ਹਿੰਦੂ ਧਰਮ ਦੀਆਂ ਮਾਤਾਵਾਂ ਦੀਆਂ ਫੋਟੋਆਂ ਗੋਲਕਾਂ 'ਚ ਪਾਈਏ, ਉੱਥੇ ਮੱਥੇ ਟੇਕੀਏ, ਫਿਰ ਸਿੱਖ ਧਰਮ ਤਾਂ ਅਸੀਂ ਤਬਦੀਲ ਕਰਨ ਨੂੰ ਫਿਰਦੇ ਹੈਗੇ ਆ। ਇਸ ਕਰਕੇ ਅਸੀਂ ਇਸ ਪਰਿਵਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਸਿੱਖੀ ਨੂੰ ਉੱਥੇ ਵੀ ਪਕੜ ਕੇ ਰੱਖੀ ਹੈ, ਇੱਥੇ ਮੁੜ ਕੇ ਆ ਕੇ ਜਿਹੜਾ ਸਾਨੂੰ ਵੰਡ ਛਕੋ, ਕਿਰਤ ਕਰੋ, ਕਮਾਈ ਕਰੋ, ਉਹਦਾ ਸਮਾਜ ਨੂੰ ਫਾਇਦਾ ਦਿਓ, ਅੱਖਾਂ ਦੇ ਕੈਂਪ ਉਰੇ ਲਾਏ ਹੋਏ ਆ। ਵਾਹ ਸਰ ਰਘਬੀਰ ਸਿਆਂ, ਜਿਹੜਾ ਤੂੰ ਸੇਵਾ ਕਰ ਗਿਆ, ਜਿਹੜੇ ਤੇਰੇ ਬੱਚੇ ਸੇਵਾ ਕਰਦੇ ਆ, ਤੇਰੇ ਪੋਤੇ ਪੋਤੀਆਂ ਉਰੇ ਆ ਕੇ ਆਪਣੀ ਕੌਮ ਦੀ ਸੇਵਾ ਕਰਦੇ ਆ, ਧੰਨ ਹੈ ਤੇਰਾ ਜਿਹੜਾ ਇਹ ਸਾਨੂੰ ਇੱਥੇ ਦੇ ਕੇ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਇੱਕ ਗੱਲ ਜ਼ਰੂਰ ਦੱਸਿਓ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਖਾਲਸਾ ਰਾਜ ਆਉਣਾ ਬਹੁਤ ਜ਼ਰੂਰੀ ਹੈ ਔਰ ਖਾਲਸਾ ਰਾਜ ਦੇ ਵਿੱਚ ਜੋ ਜੋ ਤੁਸੀਂ ਗੱਲਾਂ ਦੱਸੀਆਂ ਬੜੀਆਂ ਭਾਵੁਕ ਨੇ। ਜੇ ਗੱਲ ਕਰੀਏ, ਮੋਦੀ ਕਹਿ ਰਿਹਾ ਵੀ ਇਸ ਵਾਰੀ 400 ਪਾਰ ਕਰਾਂਗੇ, ਤੇ ਖਾਲਸਾ ਰਾਜ ਦੀ ਕਿੰਨੀ ਕੁ ਪ੍ਰੋਬੇਬਿਲਿਟੀ ਸਮਝਦੇ ਹੋ ਵੀ ਭਾਰਤ ਦੇ ਵਿੱਚ ਖਾਲਸਾ ਰਾਜ ਆਏਗਾ?
ਜਿਹੜਾ ਖਾਲਸਾ ਰਾਜ ਹੈ, ਉਹ ਜਦ 99 ਚ ਇਲੈਕਸ਼ਨ ਲੜ ਕੇ ਬਾਬੂ ਕਾਂਸ਼ੀ ਰਾਮ ਹੁਸ਼ਿਆਰਪੁਰ ਤੋਂ ਪਾਰਲੀਮੈਂਟ ਗਏ ਸੀਗੇ, ਉੱਥੇ ਜਦ ਗਏ ਉਹਨਾਂ ਨੇ ਕਿਹਾ ਕਿ ਮੇਰਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਹੈ। ਇਹ ਹੈ ਸੋਚ ਖਾਲਸੇ ਰਾਜ ਦੀ। ਅਸੀਂ ਉਸ ਸੋਚ ਦੇ ਉੱਤੇ ਪਹਿਰਾ ਦੇਣਾ ਹੈਗਾ। ਇਸ ਸੋਚ ਨੇ ਬਹੁਤ ਚੜ੍ਹਾਅ ਉਤਰਾਅ ਦੇਖੇ ਹੈ। ਜਦ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਖਾਲਸਾ ਰਾਜ ਕੀਤਾ ਸੀਗਾ, ਉਹਦਾ ਨਤੀਜਾ ਸੀਗਾ ਕਿ ਕੁਛ ਹੀ ਸਮੇਂ 'ਚ ਉਹਦੇ ਪੁੱਤ ਸਰ ਅਜੈ ਸਿੰਘ ਜੀ ਨੇ ਹਿਰਦਾ ਕੱਢ ਕੇ ਉਹਦੇ ਮੂੰਹ 'ਚ ਤੰਨ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਸੀਹੇ ਤਸ਼ੱਦਦ ਨਾਲ ਮਾਰਿਆ ਸੀ। ਸਿੱਖ ਖਤਮ ਹੋ ਗਏ ਸੀ, ਪਰ ਸੋਚ ਨਿਰਮਲਿਆ ਉਦਾਸੀਆਂ ਨੇ ਆਪਣੇ ਕੁਟੀਆਂ 'ਚ ਗੁਰੂ ਗ੍ਰੰਥ ਸਾਹਿਬ ਨੂੰ ਨਿਵਾਸ ਉੱਥੇ ਗੁਰਦੁਆਰੇ ਬਣਾਏ। ਉੱਥੋਂ ਚਲਦੀ ਚਲਦੀ ਫੇਰ ਮਿਸਲਾਂ ਉੱਠੀਆਂ, ਮਿਸਲਾਂ ਉੱਠ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ।
ਜਿਹੜੀ ਤੁਸੀਂ ਆਹ ਗੱਲ ਕਰ ਰਹੇ ਹੋ ਕਿ ਇਹ ਕਿੰਨੀ ਆਬਾਦੀ ਹੈ, ਕਿੰਨੀ ਤਦਾਦ ਹੈ, ਇਹ ਉਤਰਾਅ ਚੜ੍ਹਾਅ ਨਾਲ ਚੱਲਦੀ ਹੈ। ਗੱਲ ਇਹ ਹੈ ਕਿ ਸੋਚ ਦ੍ਰਿੜ ਹੋਣੀ ਚਾਹੀਦੀ ਹੈ, ਇਰਾਦਾ ਦ੍ਰਿੜ ਹੋਣਾ ਚਾਹੀਦਾ ਹੈਗਾ, ਤੇ ਜੇ ਤੁਸੀਂ ਉਸ ਇਰਾਦੇ ਤੇ ਤੁਰੋਗੇ, ਪਾਰਟੀਆਂ ਤਬਦੀਲ ਨਹੀਂ ਕਰੋਗੇ, ਸੋਚ ਅਧੀਨ ਆਪਦਾ ਤੁਰਦੇ ਰਹੋਗੇ, ਤਾਂ ਵਾਹਿਗੁਰੂ ਤੁਹਾਡੇ ਨਾਲ ਹੈ। ਜੇ ਤੁਹਾਨੂੰ ਥੱਲੇ ਲਾਏ ਤਾਂ ਵੀ ਮਨਜ਼ੂਰ ਹੈ, ਜੇ ਤੁਹਾਨੂੰ ਸਿਰੇ ਚੱਕ ਦੇ ਤਾਂ ਵੀ ਮਨਜ਼ੂਰ ਹੈ। ਨਾ ਮੋਦੀ ਸਾਡੇ ਸਾਹਮਣੇ, ਨਾ ਕੋਈ ਹੋਰ ਸਾਡੇ ਸੋਚ ਸਾਹਮਣੇ। ਸਾਨੂੰ ਸਾਡੇ ਗੁਰੂ ਦੀ ਸੋਚ ਤੇ ਉਹਦੀ ਲਗਾਮ ਤੇ ਅਸੀਂ ਤੁਰਨ ਦੇ ਪਾਬੰਦ ਹੈ। ਸਾਨੂੰ ਇਹ ਗੱਲਾਂ ਦਾ ਕੋਈ ਫਿਕਰ ਨਹੀਂ।